ਨੇ Punjab 'ਚ ਬਹੁਤ ਹੜ੍ਹ ਆਏ ਨੇ ਯਾਰ, ਬਹੁਤ ਦੁੱਖ ਹੁੰਦਾ ਹਨਾ ਜਦੋਂ ਦੇਖੀ ਦੀਆਂ ਵੀਡੀਓ। ਤੇ ਬਾਰਾਂ ਘੰਟੇ ਹੋ ਗਏ ਖੜੇ ਨੂੰ ਇੱਥੇ, ਸਵੇਰ ਦੇ ਸੱਤ ਵਜੇ ਦਾ ਆਇਆ, ਨਾ ਕੋਈ ਰੋਟੀ ਨਾ ਪਾਣੀ। ਆਹ ਬਾਥਰੂਮ ਹੈ ਇੱਥੇ, ਆਹ ਜਿਹੜਾ ਆਹ ਬਾਥਰੂਮ ਦਿੱਤਾ, ਆਹ ਜਿਹੜਾ ਡੱਬਾ ਜਿਹਾ ਪਿਆ। ਇੱਥੇ ਵੀ ਭਰਾ ਡਰਾਈਵਰਾਂ ਦੇ ਮਾੜੇ ਹੀ ਹਾਲ ਹੈ, ਜਿੱਦਾਂ ਇੰਡੀਆ 'ਚ, ਇੱਥੇ ਵੀ ਬਹੁਤ ਮਾੜੇ ਹਾਲ ਹੈ, ਇੱਥੇ ਵੀ ਨਹੀਂ ਕੋਈ ਪੁੱਛਦਾ। ਚੈੱਕ ਕਰਿਓ ਪਿੱਛੇ, ਠੀਕ ਹੈ ਸਾਰਾ ਕੁਛ? ਦੱਸ ਦਿਓ, ਬ੍ਰੇਕ ਮਾਰ ਦਾਂਗਾ ਫਿਰ। HELP ਕਰੋ, ਨਾਲ ਖੜੋ। Punjab ਦੇ ਬਹੁਤ ਮਾੜੇ ਹਾਲ ਹੈ ਉੱਥੇ ਇਸ ਟਾਈਮ। ਤੇ ਅਸੀਂ ਵੀ, ਮੈਂ ਵੀ ਜਿੰਨੇ ਜੋਗਾ ਹੋਵਾਂਗਾ ਕਿ ਹਾਂ, ਕਿਉਂਕਿ ਪਹਿਲਾਂ ਵੀ ਨਹੀਂ Punjab ਦੇ ਨਾਲ ਕੋਈ ਖੜਿਆ ਸੀ, ਹੁਣ ਵੀ ਨਹੀਂ Punjab ਦੇ ਨਾਲ ਕੋਈ ਖੜਦਾ। ਲੋਡ ਉਤਰ ਗਿਆ ਵੀ, ਉਤਰ ਗਿਆ, ਉਤਰ ਗਿਆ, ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ। ਲੋਡ ਆਂਡਿਆਂ ਦਾ ਏ, ਇਹ ਮੰਗਦੇ ਟਰੱਕ ਵਾਸ਼ ਮੰਗਦੇ ਹੁੰਦੇ ਜਦੋਂ ਲੋਡ ਭਰਨਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel 'ਚ, ਜਿਹਦਾ ਨਾਮ ਤੁਹਾਨੂੰ ਪਤਾ ਹੀ ਏ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਆਉਣ ਵਾਲੀਆਂ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਬਹੁਤ ਤੁਸੀਂ ਪਿਆਰ ਕਰਦੇ ਪਏ ਹੋ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ ਤੇ ਇੰਜੋਏ ਕਰੋ ਵਲੋਗ। ਕੱਲ ਸ਼ਾਮ ਨੂੰ ਆ ਗਿਆ ਸੀ ਮੈਂ ਘਰੋਂ, ਇਹ ਰਾਤ ਦੀ ਅਪਾਇੰਟਮੈਂਟ ਸੀ ਨੌ ਵਜੇ ਦੀ, ਲੋਡ ਚੱਕਣਾ ਸੀ ਨੌ ਵਜੇ। ਤੇ ਉੱਥੇ ਪਹੁੰਚਿਆ ਮੈਂ ਤੇ ਉਹ ਕਹਿੰਦੇ ਕਿ ਕੂਲਿੰਗ ਕਰ, ਮਾਈਨਸ ਦਸ ਦਾ ਲੋਡ ਸੀ। ਫਿਰ ਘੰਟਾ ਕੁ ਲੱਗਾ ਉੱਥੇ ਕੂਲਿੰਗ ਕੀਤੀ, ਪਰ ਲੋਡ ਭਰਿਆ ਉਹਨਾਂ ਨੇ ਸਵੇਰੇ ਤਿੰਨ ਵਜੇ। ਸਵੇਰੇ ਤਿੰਨ ਵਜੇ ਤੁਰਿਆ ਫਿਰ ਮੈਂ ਐਲ ਏ ਤੋਂ, ਤੇ ਰਾਤੀ ਆਣ ਕੇ ਮੈਂ ਸੌਂ ਗਿਆ ਸੀ। ਹੁਣ ਉੱਠਿਆ ਤੇ ਹੁਣ ਚਲਾਉਂਦੇ ਆ ਟਰੱਕ। ਧਿਆਨ ਰੱਖੋ ਸਾਰੇ ਜਾਣੇ, Punjab 'ਚ ਬਹੁਤ ਹੜ੍ਹ ਆਏ ਨੇ ਯਾਰ, ਬਹੁਤ ਦੁੱਖ ਹੁੰਦਾ ਹਨਾ ਜਦੋਂ ਦੇਖੀ ਦੀਆਂ ਵੀਡੀਓ। ਤੇ ਸਾਰੇ ਵੀਰ ਉਹਨਾਂ ਦੀ ਸਪੋਰਟ ਕਰੋ ਹਨਾ, ਅਸੀਂ ਵੀ ਜਿੰਨੇ ਜੋਗੇ ਹੈਗੇ ਅਸੀਂ ਕਰਾਂਗੇ ਤੇ ਤੁਸੀਂ ਵੀ ਵੱਧ ਚੜ੍ਹ ਕੇ ਕਰੋ। ਇਹ ਬਣਨ ਲੱਗਾ ਡੀਟੌਕਸ ਵਾਟਰ। ਇੱਦਾਂ ਪਾਣੀ ਪਾਉਣਾ ਪਹਿਲਾਂ ਵਿੱਚ, ਇੱਕ ਖੀਰਾ ਤੇ ਇੱਕ ਨਿੰਬੂ, ਠੀਕ ਹੈ, ਇਹਦੇ ਵਿੱਚ ਪਾ ਦਿਓ। ਚਲੋ ਜੀ, ਥੋੜੇ ਟਾਈਮ ਬਾਅਦ ਤੁਸੀਂ ਪੀ ਸਕਦੇ ਹੋ ਇਹਨੂੰ। ਇਹ ਹੋ ਗਿਆ ਆਪਣਾ ਪਾਣੀ ਤਿਆਰ, ਠੀਕ ਹੈ। ਮੈਂ ਜ਼ਿਆਦਾ ਕੁਛ ਪਾਉਣ ਦੀ ਲੋੜ ਹੀ ਨਹੀਂ, ਉੱਧਰ ਤਾਂ ਪਾਈ ਜਾਂਦੇ ਵਿੱਚ ਕਈ ਕੁਛ ਪਾਉਂਦੇ ਨੇ, ਪਰ ਇੰਨਾ ਕੁ ਹੀ ਬੜਾ।
ਤਾਂ ਮਾੜਾ ਜਿਹਾ ਲਾ ਦਿਓ ਇਹਨੂੰ, ਮਿਕਸ ਹੋ ਜਾਏਗਾ ਥੋੜਾ ਜਿਹਾ। ਚਲੋ ਜੀ, ਗੁੱਡ। ਇਹ ਰੈਡੀ ਆਪਣਾ ਪਾਣੀ। ਤਿੰਨ ਸੌ ਛਪੰਜਾ ਨਿਊ ਮੈਕਸੀਕੋ, ਇੱਥੇ ਆ ਗਿਆ ਇੰਡੀਅਨ ਰੈਸਟੋਰੈਂਟ ਤੇ। ਤੇ ਵਲੋਗ ਹੁੰਦਾ ਪਿਆ ਆਪਣਾ ਅਪਲੋਡ ਲੱਗਾ ਹੈ ਹੋਣਾ ਹੈ। ਟਰੱਕ ਵੇਖੋ ਕਿੰਨਾ ਸੋਹਣਾ, ਲਾਈਟਾਂ ਲੱਗੀਆਂ, ਟੈਂਕੀਆਂ ਤੇ ਵੀ ਲਾਈਟਾਂ ਲੱਗੀਆਂ, ਸਾਰੇ ਹੀ ਬਾਈ ਨੇ ਲਾਈਆਂ। ਦੇਖੋ, ਹਨੇਰਾ ਹੈ ਤਾਂ ਕਰਕੇ ਘੱਟ ਲੱਭਦਾ ਪਿਆ। ਤੇ ਵਲੋਗ ਹੁੰਦਾ ਪਿਆ ਅਪਲੋਡ। ਤੇ ਯਾਰ ਤੁਹਾਡੇ ਵੀਰ ਨਾਲ ਹੋ ਗਿਆ ਧੱਕਾ, ਲੋਡ ਲਾਣਾ ਸੀ ਕੱਲ ਸ਼ਾਮ ਨੂੰ, ਹੁਣ ਆ ਗਈ ਇਹ, ਕੱਲ ਸ਼ਾਮ ਨੂੰ ਉਤਰਨਾ ਨਹੀਂ ਕਿਉਂਕਿ ਮੀਲਾਂ ਜ਼ਿਆਦਾ ਹੈ। ਤੇ ਹੁਣ ਆ ਗਈਆਂ ਤਿੰਨ ਛੁੱਟੀਆਂ, ਸ਼ਨੀ ਸ਼ਨੀਵਾਰ, ਐਤਵਾਰ ਤੇ ਸੋਮਵਾਰ ਦੀ। ਤੇ ਉਤਰਨਾ ਨਹੀਂ ਲੋਡ, ਤਿੰਨ ਦਿਨ ਰਸਤੇ 'ਚ ਖੱਜਲ ਹੋਣਾ ਹੈ, ਸੌਂ ਸੌਂ ਕੇ ਜਾਣਾ ਪੈਣਾ। ਚਾਰ ਦਿਨ ਹੀ ਹੋ ਗਏ, ਅੱਜ ਦਾ ਵੀ ਪਾ ਕੇ, ਕੱਲ੍ਹ ਦਾ ਪਾ ਕੇ। ਤੇ ਅੱਧ 'ਚ ਆ ਗਿਆ ਮੈਂ, ਅੱਧਾ ਰਸਤਾ ਰਹਿ ਗਿਆ। ਮਿਸ਼ੀਗਨ ਦਾ ਲੋਡ ਹੈ, ਪਰ ਕੀ ਕਰਨਾ, ਜਾਣਾ ਤਾਂ ਪੈਣਾ ਹੀ ਹੈ ਯਾਰ। ਧੱਕਾ ਹੋ ਗਿਆ ਤੁਹਾਡੇ ਵੀਰ ਨਾਲ ਬੜਾ ਯਾਰ, ਛੁੱਟੀਆਂ ਦਾ ਬੜਾ। ਇਹੀ ਘਰ ਰਹਿ ਲੈਂਦੇ, ਵਧੀਆ ਰਹਿਣਾ ਸੀ। ਮੈਂ ਕਿਹਾ ਸੀ, ਕਹਿੰਦਾ ਨਹੀਂ ਨਹੀਂ ਚੱਕ ਲਾ, ਕੋਈ ਨਹੀਂ, ਉਤਰ ਜਾਣਾ ਉਤਰ ਜਾਣਾ। ਮੈਂ ਕਿਹਾ ਨਹੀਂ ਉਤਰਨਾ ਲੋਡ, ਉਤਰ ਜਾਣਾ ਉਤਰ ਜਾਣਾ, ਕੋਈ ਗੱਲ ਨਹੀਂ। ਤੇ ਹੋ ਗਿਆ ਕੰਮ ਖਰਾਬ ਫਿਰ। ਬਹੁਤ ਟ੍ਰੈਫਿਕ ਲੱਗੀ, ਇੱਧਰ ਵੀ ਗੱਡੀਆਂ, ਇੱਧਰ ਵੀ, ਉੱਧਰ ਵੀ, ਆਹ ਰੋਡ ਤੇ ਵੀ, ਪਰਲੇ ਤੇ। ਤੇ ਟ੍ਰੈਫਿਕ ਬੜੀ ਏ ਉਹ ਉੱਥੇ ਤੱਕ। ਘੰਟਾ ਹੋ ਗਿਆ, ਪਿੱਛੇ ਵੀ ਦੇਖੋ, ਇੱਕ ਘੰਟਾ ਹੋ ਗਿਆ ਲੱਗੀ ਨੂੰ ਟ੍ਰੈਫਿਕ ਨੂੰ ਮਸੂਰੀ 'ਚ। ਬਹੁਤ ਸਲੋ, ਪਤਾ ਨਹੀਂ ਕੀ ਹੋਇਆ ਅੱਗੇ ਕੀ ਨਹੀਂ। ਇੱਕ ਘੰਟੇ ਤੋਂ ਇੱਦਾਂ ਹੀ ਤੁਰਿਆ ਬਸ ਕੰਮ, ਪਤਾ ਨਹੀਂ ਕੀ ਪ੍ਰੋਬਲਮ ਆਈ ਹੈ ਅੱਗੇ। ਉੱਧਰ ਵੀ ਗੱਡੀਆਂ, ਉਹ ਪਰਾਂ ਰੋਡ ਦੇ ਉੱਤੇ। ਇੱਧਰ ਦੇਖੋ ਕਿੱਦਾਂ। ਰੈਸਟ ਏਰੀਆ ਰੁਕਿਆ ਸੀ ਮੈਂ, ਇਲਾਨੋਇਸ, ਬਹੁਤ ਸੋਹਣਾ, ਘੈਂਟ ਗੱਲਬਾਤ। ਉਹ ਟਰੱਕ ਲੱਗਦੇ ਉੱਧਰ, ਇੱਧਰ ਗੱਡੀਆਂ, ਕਾਰਾਂ ਇੱਧਰ। ਇੱਦਾਂ ਹੁੰਦੇ ਰੈਸਟ ਏਰੀਏ। ਔਰ ਉੱਧਰ ਬੈਠਣ ਨੂੰ ਵੀ ਜਗ੍ਹਾ ਬਣੀ ਆ, ਬੈਠ ਕੇ ਰੈਸਟ ਕਰੋ, ਖਾਓ ਪੀਓ, ਇੰਜੋਏ ਕਰੋ। ਉਹ ਟਰੱਕ ਆਪਣਾ ਆ ਲੱਗਾ ਹੋਊਗਾ।
ਬਹੁਤ ਪਾਰਕਿੰਗ ਹੁੰਦੀ ਟਰੱਕਾਂ ਦੀ, ਕਾਰਾਂ ਦੀ ਵੀ ਬਹੁਤ ਹੈ। ਵਧੀਆ ਬਣਾਏ ਨੇ, ਪਾਰਕ ਜਿਹਾ ਬਣਿਆ ਇੱਧਰ, ਬੈਠਣ ਨੂੰ ਵੀ ਹੈਗਾ ਸੀ। ਚੈਕਿੰਗ ਕਰਾਉਣ ਆ ਗਿਆ ਮੈਂ, ਇੱਕ ਹੀ ਬੰਦਾ ਜਾ ਸਕਦਾ ਇੱਕ ਵਾਰੀ। ਬਾਹਰ ਵੇਟ ਕਰਦਾ ਮੈਂ। ਇਹ ਚੈਕਿੰਗ ਆਫਿਸ ਦੇ ਅੰਦਰ। ਸੱਤ ਸੱਤ ਵਜੇ ਗਏ ਸਵੇਰ ਦੇ, ਸਵੇਰੇ ਖੁੱਲ੍ਹਦਾ ਸੱਤ ਵਜੇ। ਹੁਣ ਡੋਰ ਪਤਾ ਨਹੀਂ ਕਦੋਂ ਦਿੰਦੇ ਨੇ, ਦੇਖਦੇ ਹਾਂ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ। ਇਹ ਪਲੇਸ ਹੈ ਆਪਣੀ ਜਿੱਥੇ ਲੋਡ ਲਾਣਾ। ਡੋਰ ਨਹੀਂ ਮਿਲੀ, ਕਹਿੰਦੇ ਵੇਟ ਕਰੋ ਹਜੇ ਤੱਕ, ਤਾਂ ਕਰਕੇ ਆਪੇ ਬੰਦਾ ਆਏਗਾ ਤੁਹਾਡੇ ਕੋਲ ਫੇਰ। ਆਹ ਟਰੱਕ ਲੱਗੇ ਆਪਣੇ ਇੱਥੇ। ਬਾਰਾਂ ਘੰਟੇ ਹੋ ਗਏ ਖੜੇ ਨੂੰ ਇੱਥੇ। ਸਵੇਰ ਦੇ ਸੱਤ ਵਜੇ ਦਾ ਆਇਆ ਤੇ ਸ਼ਾਮ ਦੇ ਸੱਤ ਵੱਜ ਗਏ ਤੇ ਟਰੱਕ ਹਜੇ ਵੀ ਉੱਥੇ ਹੀ ਲੱਗਾ। ਸਾਰਿਆਂ ਦੇ ਲਾਈ ਜਾਂਦੇ ਸਾਲੇ, ਟਰੱਕ ਆਈ ਜਾਂਦੇ ਨਵੇਂ, ਉਹਨਾਂ ਦੇ ਵੀ ਲਾਈ ਜਾਂਦੇ। ਹੁਣ ਕਹਿੰਦਾ ਕਿ ਹੁਣ ਅਗਲਾ ਨੰਬਰ ਹੈ ਤੇਰਾ। ਤੇ ਕੀ ਕਰਨਾ ਯਾਰ ਫਿਰ, ਵੇਟ ਕਰਦੇ ਬਾਰਾਂ ਘੰਟੇ ਹੋ ਗਏ, ਸੌਂ ਸੌਂ ਕੇ ਥੱਕ ਗਿਆ ਮੈਂ ਤੇ। ਐਦਾਂ ਦਾ ਹਿਸਾਬ ਕਿਤਾਬ ਹੈ। ਮਾੜੀਆਂ ਪਲੇਸਾਂ ਵੀ ਕਦੀ ਕਦੀ ਆ ਜਾਂਦੀਆਂ ਹੁੰਦੀਆਂ। ਉਹ ਚੱਲ ਚਾਰ ਪੰਜ ਘੰਟੇ ਚੱਲ ਯਾਰ, ਬੰਦਾ ਕਹਿੰਦਾ ਕਿ ਕੋਈ ਗੱਲ ਨਹੀਂ। ਹੁਣ ਬਾਰਾਂ ਬਾਰਾਂ ਘੰਟੇ ਕਿ ਹਾਂ ਵੀ ਖਾਲੀ ਨਾ ਕਰਨ। ਲੋਡ ਵੀ ਨਹੀਂ ਮਿਲਿਆ, ਲੋਡ ਆਇਆ ਸੀ ਉਹ ਕੈਂਸਲ ਕਰਤਾ ਫਿਰ ਅੱਜ। ਤੇ ਕੀ ਕਰਨਾ ਫਿਰ ਯਾਰ। ਇਹ ਕੰਪਨੀ ਹੈ M S M N S. ਇੱਥੇ ਕੋਈ ਪਤਾ ਨਹੀਂ ਭਰਾ ਕਿਹਦਾ ਜਲਦੀ ਹੋ ਜਾਣਾ, ਕਿਹਦਾ ਬਾਅਦ ਚ ਹੋਣਾ, ਇੱਥੇ ਕੋਈ ਪਤਾ ਨਹੀਂ। ਜਿਹੜਾ ਆ ਗਿਆ ਜਲਦੀ ਵੀ ਹੋ ਸਕਦਾ, ਜਿਹੜਾ ਸਾਰਿਆਂ ਨਾਲੋਂ ਪਹਿਲੇ ਆਇਆ ਉਹਦਾ ਲਾਸਟ 'ਚ ਵੀ ਹੋ ਸਕਦਾ। ਪਹਿਲਾਂ ਉਹਨੇ ਮੈਨੂੰ ਡਰਾਤਾ, ਕਹਿੰਦਾ ਸਵੇਰੇ ਹੋਣਾ ਹੈ। ਪਹਿਲਾਂ ਕਹਿੰਦਾ ਸਵੇਰੇ ਹੋਣਾ। ਮੈਂ ਕਿਹਾ ਮੈਂ ਸਵੇਰ ਦਾ ਆਇਆ, ਸਾਰੇ ਟਰੱਕ ਲਾਈ ਜਾਂਦੇ ਤੁਸੀਂ ਹਨਾ, ਕਿ ਮੈਂ ਤੇ ਸਵੇਰ ਦਾ ਆਇਆ ਭਰਾ, ਮੇਰਾ ਵੀ ਲਾ ਦਿਓ। ਜਿੱਥੇ ਇੰਨੇ ਟਰੱਕ ਲੱਗੇ ਨੇ, ਆਵੇ ਇੱਧਰ ਵੀ ਦੋ ਲੱਗੇ ਉਹ ਵੀ।
ਤੇ ਕਹਿੰਦਾ ਨਹੀਂ ਨਹੀਂ। ਫਿਰ ਕਹਿੰਦਾ ਆਇਆ ਕਿੱਥੋਂ ਤੂੰ, ਕੋਈ ਪਤਾ ਨਹੀਂ ਇਹਨੂੰ। ਫਿਰ ਬਾਅਦ 'ਚ ਪੇਪਰ ਪੂਪਰ ਲੱਭ ਲੁੱਭ ਕੇ ਤੇ ਕਹਿੰਦਾ ਅਗਲਾ ਨੰਬਰ ਤੇਰਾ। ਮੈਂ ਕਿਹਾ ਚੱਲ ਭਰਾ ਠੀਕ ਹੈ, ਸ਼ੁਕਰ, thank you. ਮੈਂ ਕਿਹਾ ਬਹੁਤ ਬਹੁਤ। ਇਹ ਹਾਲ ਹੈ ਇਹਨਾਂ ਦੇ। ਆਹ ਸਾਰੇ ਲਾਸਟ ਚ ਆਏ ਆ ਵੀ ਟਰੱਕ ਮੇਰੇ ਨਾਲ ਖੜਿਆ ਵੀ ਲਾਸਟ ਚ ਆਇਆ। ਸਾਰੇ ਲਾਸਟ ਚ, ਮੈਂ ਹੀ ਆ ਇਕੱਲਾ ਰਹਿ ਗਿਆ। ਬਾਹਰ ਵੀ ਨਹੀਂ ਕੋਈ ਟਰੱਕ, ਇੱਕ ਟਰੱਕ ਖੜਿਆ, ਉਹ ਵੀ ਹੁਣ ਆਇਆ। ਉਹ ਆਪਣਾ ਵੀਰ ਘੁੰਮਦਾ ਪਿਆ ਸਾਹਮਣੇ, ਉਹ ਵੀ ਹੁਣੇ ਹੀ ਆਇਆ। ਆ ਜੀ ਆਹ ਟਰੱਕ ਉਹਦਾ ਬਲੂ, ਤੇ ਉਹਦਾ ਵੀ ਹੋ ਗਿਆ ਖਾਲੀ। ਕੀ ਕਰਨਾ ਫਿਰ ਯਾਰ, ਨਾ ਕੋਈ ਰੋਟੀ ਨਾ ਪਾਣੀ। ਆਹ ਬਾਥਰੂਮ ਹੈ ਇੱਥੇ, ਆਹ ਜਿਹੜਾ ਆਹ ਬਾਥਰੂਮ ਦਿੱਤਾ, ਆਹ ਜਿਹੜਾ ਡੱਬਾ ਜਿਹਾ ਪਿਆ, ਠੀਕ ਹੈ। ਨਾ ਇੱਥੇ ਉਹ ਕੁਛ ਕਰਨ ਨੂੰ, ਬਰੱਸ਼ ਕਰਨ ਨੂੰ, ਨਾ ਕੋਈ ਹੱਥ ਹੁੱਥ ਧੋਣ ਨੂੰ। ਇੱਥੇ ਵੀ ਭਰਾ ਡਰਾਈਵਰਾਂ ਦੇ ਮਾੜੇ ਹੀ ਹਾਲ ਹੈ, ਜਿੱਦਾਂ ਇੰਡੀਆ 'ਚ। ਇੱਥੇ ਵੀ ਬਹੁਤ ਮਾੜੇ ਹਾਲ ਹੈ, ਇੱਥੇ ਵੀ ਨਹੀਂ ਕੋਈ ਪੁੱਛਦਾ। ਬਸ ਉਹੀ ਵਾਸ਼ਰੂਮ ਕਰ ਲਓ, ਫਰੈਸ਼ ਹੋ ਲਓ, ਬਸ ਠੀਕ ਹੈ। ਤੇ ਜੇ ਬੰਦਾ ਜੇ ਹਾਂ ਵੀ ਫਰੈਸ਼ ਹੋਣਾ ਤੇ ਹੱਥ ਕਿੱਥੇ ਧੋਣੇ, ਹੱਥ ਤੁਹਾਡੀ ਭੂਆ ਘਰ ਲ ਜਾ ਕੇ ਧੋਣੇ। ਇਹ ਹਾਲ ਹੈ। ਕੀ ਕਰਨਾ ਯਾਰ, ਕੋਈ ਨਹੀਂ, ਕਰੀ ਜਾਂਦੇ ਟਾਈਮ ਪਾਸ। ਫਿਰ ਲੋਡ ਵੀ ਕੈਂਸਲ ਹੋ ਗਿਆ, ਠੀਕ ਹੈ। ਹੁਣ ਕੱਲ੍ਹ ਦਾ ਆਇਆ, ਕੱਲ੍ਹ ਚੁੱਕਾਂਗੇ ਹੁਣ। ਔਖਾ ਕੰਮ ਨਾ ਇੱਥੇ ਸਾਲਾ ਨੈਟਵਰਕ ਆਉਂਦਾ। ਆਹ ਸੱਚ ਇਹ ਵੀ ਪ੍ਰੋਬਲਮ ਹੈ। ਮੇਰੇ ਕੋਲ ਹੈਗੀ ਟੀ ਮੋਬਾਈਲ ਦੀ ਸਿਮ, ਇਹਦਾ ਨੈਟਵਰਕ ਵੀ ਨਹੀਂ ਆਉਂਦਾ ਇੱਥੇ ਭਰਾ। ਮੱਜਿਆ ਪਿਆ ਇੱਥੇ ਤੇ, ਨਾ ਕੁਛ ਚੱਲਦਾ, ਨਾ ਆਈਪੈਡ ਚੱਲਦਾ ਏ, ਨਾ ਫੋਨ ਤੇ ਕੁਛ ਚੱਲਦਾ। ਸੁੱਤਾ ਹੀ ਰਿਹਾ ਮੈਂ ਤੇ। ਆ ਹੁਣ ਆਇਆ, ਉਹ ਜਾਂਦਾ ਪਿਆ। ਟਾਈਮ ਨੌ ਵੱਜ ਗਏ ਇੱਧਰ, ਸਵਾ ਨੌ ਹੋ ਗਏ। ਤੇ ਦੇਖ ਲਓ ਕਿੰਨੇ ਘੰਟੇ ਹੋ ਗਏ, ਇਹ ਹੋ ਗਏ ਘੰਟੇ ਪੰਦਰਾਂ, ਸੱਤ ਤੋਂ ਸੱਤ ਬਾਰਾਂ, ਤੇ ਨੌ ਵੱਜ ਗਏ, ਪੰਦਰਾਂ ਘੰਟੇ ਤੋਂ ਉੱਤੇ ਹੋ ਗਿਆ। ਤੇ ਹੁਣ ਨੰਬਰ ਆਇਆ, ਫੇਰ ਆ ਗਿਆ।
I gotta check your seal real quick.
Okay, ਕਹਿੰਦਾ ਸੀਲ ਚੈੱਕ ਕਰਨੀ ਮੈਂ, ਕਰਕੇ ਨਹੀਂ ਗਿਆ। ਤੇ ਪੰਦਰਾਂ ਘੰਟਿਆਂ ਬਾਅਦ ਨੰਬਰ ਆਇਆ। ਆਹ ਪਲੇਸ ਹੈ, M N S Michigan Natural Store, ਇਦਾਂ ਕੁਛ ਨਾ। Thank you. ਤੇ ਆਹ ਡੱਬਾ ਜਿਹਾ ਲੱਗਾ, ਪੰਦਰਾਂ ਘੰਟੇ ਬਾਅਦ ਲੋਡ ਉਤਰਨ ਲੱਗਾ। ਵਾਹ, ਦੋ ਨੰਬਰ ਦਿੱਤੇ ਛੇ। ਆ ਜਿਹੜੀ ਹੈ ਪਹਿਲੀ ਛੇ ਨੰਬਰ। ਦੇਖਿਓ, ਆਂਦਾ ਆਂਦਾ ਆਂਦਾ, ਚੈੱਕ ਕਰਿਓ ਪਿੱਛੇ, ਠੀਕ ਹੈ ਸਾਰਾ ਕੁਛ? ਦੱਸ ਦਿਓ, ਬ੍ਰੇਕ ਮਾਰ ਦਾਂਗਾ ਫਿਰ ਮੈਂ। ਠੀਕ ਹੈ। ਆਂਦਾ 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 ਆਂਦਾ, ਚੈੱਕ ਕਰਿਓ।
ਲੋ ਜੀ, ਪੰਦਰਾਂ ਘੰਟਿਆਂ ਬਾਅਦ ਹੋਣ ਲੱਗਾ ਖਾਲੀ। ਪੰਦਰਾਂ ਘੰਟੇ ਥੋੜੇ ਹੁੰਦੇ ਯਾਰ। ਲੋ ਜੀ, ਖੁਸ਼ੀ ਹੋ ਰਹੀ, ਹੁਣ ਹੁੰਦਾ ਪਿਆ, ਲੱਗ ਗਿਆ ਤੇ ਵਧੀਆ ਲੱਗਦਾ ਪਿਆ, ਕਿਉਂਕਿ ਸਵੇਰੇ ਚੱਕਣਾ ਵੀ ਲੋਡ, ਅਰਲੀ ਚੱਕਣਾ ਸਵੇਰੇ ਤੜਕੇ, ਤਾਂ ਕਰਕੇ। ਤੇ ਯਾਰ ਪੰਜਾਬ ਦਾ ਸਾਥ ਦਿਓ ਕਿ ਹਾਂ ਵੀ ਸਾਰੇ ਜਾਣੇ ਹਨਾ HELP ਕਰੋ, ਨਾਲ ਖੜੋ PUNJAB ਦੇ। ਬਹੁਤ ਮਾੜੇ ਹਾਲ ਹੈ ਉੱਥੇ ਇਸ ਟਾਈਮ, ਤੇ ਅਸੀਂ ਵੀ, ਮੈਂ ਵੀ ਜਿੰਨੇ ਜੋਗਾ ਹੋਵਾਂਗਾ ਆਪਾਂ ਕਰਾਂਗੇ HELP ਹਨਾ। ਤੁਸੀਂ ਵੀ ਸਾਰੇ ਵੱਧ ਚੜ੍ਹ ਕੇ ਕਰੋ ਯਾਰ, ਕਿਉਂਕਿ ਉੱਥੇ ਸਰਕਾਰਾਂ ਨੇ ਕੁਛ ਨਹੀਂ ਦੇਣਾ, ਤੁਹਾਨੂੰ ਵੀ ਪਤਾ ਇੰਨੇ ਚਿਰ ਹੋ ਗਿਆ, ਨਾ ਕਦੇ ਪਹਿਲਾਂ ਕੁਛ ਦਿੱਤਾ ਸਰਕਾਰਾਂ ਨੇ, ਨਾ ਕਦੇ ਹੁਣ ਦੇਣਾ। ਤੇ ਮੈਂ ਵੀ ਖੜ੍ਹੇ ਹਾਂ, ਆਪਾਂ ਵੀ ਜਿੰਨੇ ਜੋਗੇ ਹੋਵਾਂਗੇ ਕਰਾਂਗੇ ਹਨਾ HELP, ਕਿ ਹਾਂ ਵੀ ਤੁਸੀਂ ਵੀ ਕਰੋ ਯਾਰ ਵੱਧ ਚੜ੍ਹ ਕੇ, ਜਿੰਨਾ ਵੀ ਹੋ ਸਕਦਾ PUNJAB ਦੇ ਨਾਲ ਖੜੋ। ਤੇ ਬਾਹਰ ਵਾਲਿਆਂ ਨੂੰ ਵੀ ਮੈਂ ਕਹਿੰਦਾ ਕਿ ਹਾਂ ਵੀ ਨਾਲ ਖੜੋ, ਕਿਉਂਕਿ ਅਸੀਂ ਖੜਨਾ ਯਾਰ ਉਹਨਾਂ ਦੇ ਨਾਲ, ਕਿੰਨੇ ਖੜਨਾ ਹੋਰ ਹਨਾ, ਬਾਹਰ ਵਾਲੇ ਹੀ ਖੜ ਸਕਦੇ। ਤੇ ਤਾਂ ਕਰਕੇ ਜਿੰਨੀ ਵੀ ਹੋ ਸਕੇ ਤੁਹਾਡੇ ਕੋਲ HELP ਕਰੋ, ਜਿੰਨੀ ਵੀ। ਇਹ ਨਹੀਂ ਕਿ ਕਿ ਹਾਂ ਵੀ ਜਿਹਦੇ ਕੋਲ ਸੌ ਪੰਜਾਹ ਡਾਲਰ, ਕੋਈ ਦਸ ਡਾਲਰ, ਵੀਹ ਡਾਲਰ, ਸਾਰੇ ਹੀ ਵੱਧ ਚੜ੍ਹ ਕੇ, ਕਿਉਂਕਿ ਬਹੁਤ ਜ਼ਿਆਦਾ ਤੇ ਥੋੜ੍ਹੇ ਨਹੀਂ, ਬੜੇ ਪਿੰਡ ਹੈ ਯਾਰ ਹਨਾ। ਹਰ ਇੱਕ ਪਿੰਡ 'ਚ ਥੋੜ੍ਹੀ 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 HELP ਕਰਾਂਗੇ, ਸਾਰਾ ਕੁਛ ਹੋ ਜਾਏਗਾ ਸੈੱਟ। ਤਾਂ ਕਰਕੇ ਕਹਿੰਦਾ ਮੈਂ ਹਨਾ। ਤੇ ਅੱਗੇ ਤੁਸੀਂ ਆਪ ਸਿਆਣੇ ਹੋ, ਵੱਧ ਚੜ੍ਹ ਕੇ HELP ਕਰੋ, ਸਪੋਰਟ ਕਰੋ ਹਨਾ, PUNJAB ਦੀ ਨਾਲ ਖੜੋ, ਕਿਉਂਕਿ ਇੰਡੀਆ ਭਰਾ ਕੁਛ ਨਹੀਂ ਦਿੰਦਾ, ਇੰਡੀਆ ਨਾਲ ਨਹੀਂ ਖੜਾ ਹਨਾ। ਇਹ ਇੰਡੀਆ ਨੇ ਪੁੱਛਿਆ ਵੀ ਨਹੀਂ, ਇੱਕ ਵਾਰੀ ਨਹੀਂ ਉਹਨਾਂ ਨੇ, ਨਾ ਨਿਊਜ਼ 'ਚ ਆਇਆ, ਨਾ ਉਹ ਮੋਦੀ ਨੇ ਟਵੀਟ ਕੀਤਾ, ਨਾ ਕੁਛ ਹਨਾ, ਕੁਛ ਨਹੀਂ। ਮੋਦੀ ਤੇ ਸਾਈਡ ਤੇ ਹੋ ਗਏ ਉਹ ਕਿ ਹਾਂ, ਕਿਉਂਕਿ ਪਹਿਲਾਂ ਵੀ ਨਹੀਂ PUNJAB ਦੇ ਨਾਲ ਕੋਈ ਖੜਿਆ ਸੀ, ਹੁਣ ਵੀ ਨਹੀਂ PUNJAB ਦੇ ਨਾਲ ਕੋਈ ਖੜਦਾ ਇਸ ਟਾਈਮ 'ਚ ਵੀ। ਤੇ ਤਾਂ ਕਰਕੇ ਕਹਿੰਦਾ ਕਿ ਹਾਂ ਵੀ ਸਰਕਾਰਾਂ ਨਹੀਂ ਬਣਦੀਆਂ ਕਿਸੇ ਦੀਆਂ, ਆਪਣੇ ਲੋਕਾਂ, ਕਿਉਂਕਿ PUNJAB ਸਾਰਿਆਂ ਨਾਲ ਖੜਦਾ, ਹਰ ਇੱਕ ਨਾਲ PUNJAB ਖੜਦਾ, ਪਰ PUNJAB ਨਾਲ ਲਾਸਟ ਤੇ ਕੋਈ ਨਹੀਂ ਖੜਦਾ। Thank you ਉਹਨਾਂ ਦਾ ਵੀ ਜਿਹੜੇ PUNJAB ਦੇ ਨਾਲ ਖੜੇ, ਠੀਕ ਆ। ਦਲਜੀਤ ਵੀ ਖੜਿਆ, ਬਹੁਤ ਸਿੰਗਰ ਹੋਰ ਖੜੇ ਆ, ਬਹੁਤ ਵਧੀਆ ਲੱਗਦਾ ਹਨਾ, ਕਿਉਂਕਿ ਸਾਨੂੰ ਅਸੀਂ ਸਾਰਿਆਂ ਨਾਲ ਪੰਜਾਬ ਸਾਡਾ ਜਿੱਥੇ ਵੀ ਕੁਛ ਇਦਾਂ ਦੀ ਪ੍ਰੋਬਲਮ ਆਂਦੀ, ਪੰਜਾਬ ਉੱਥੇ ਖੜ ਜਾਂਦਾ, ਪਰ ਪੰਜਾਬ ਨਾਲ ਕੋਈ ਨਹੀਂ ਖੜਦਾ। ਪੰਜਾਬ ਪੂਰੇ ਇੰਡੀਆ ਨਾਲ ਖੜ ਜਾਂਦਾ ਹਨਾ। ਸਿੱਖ ਸਿੱਖ ਭਰਾ ਆਪਣੇ ਸਰਦਾਰ ਤੇ ਖੜ ਜਾਂਦੇ ਨੇ, ਪਰ ਕੀ ਉਹਦਾ ਨਾਂ, ਪੰਜਾਬ ਦੇ ਨਾਲ ਅੱਜ ਤੱਕ ਨਹੀਂ ਕੋਈ ਖੜਿਆ ਯਾਰ ਹਨਾ। ਸਾਡੇ ਨਾਲ ਇੰਨੀ ਜੈਲਸ ਪਤਾ ਨਹੀਂ ਕਿਉਂ ਕਰਦੇ ਆ, ਇਹ ਅੱਜ ਤੱਕ ਨਹੀਂ ਗੱਲ ਸਮਝ ਆਈ, ਪਤਾ ਨਹੀਂ ਕੀ ਚੱਕਰ ਹੈ। ਤੇ ਤਾਂ ਕਰਕੇ ਕਹਿੰਦਾ ਚਲੋ ਹੋਰ ਕੋਈ ਨਾ ਖੜੇ, ਆਪਣੇ ਭਰਾ ਪੰਜਾਬੀ ਸਰਦਾਰ ਸਾਰੇ ਖੜਨ, ਵਧੀਆ ਹਨਾ। ਕਿ ਹਾਂ ਵੀ ਠੀਕ ਹੈ, ਉੱਥੇ ਕੋਈ ਜਾਤ ਪਾਤ ਦੇਖ ਕੇ ਨਹੀਂ ਸੇਵਾ ਕਰਦੇ ਹਨਾ, ਜਾਤ ਪਾਤ ਦੇਖ ਕੇ ਨਹੀਂ ਲੰਗਰ ਦਿੰਦੇ। ਹਾਂ, ਸਾਰਿਆਂ ਨੂੰ ਜੇ ਪਿੰਡ 'ਚ ਤੁਹਾਨੂੰ ਪਤਾ ਸਾਰੀਆਂ ਇੱਕ ਪਿੰਡ 'ਚ ਸਾਰੀਆਂ ਜਾਤਾਂ ਵਾਲੇ ਹੁੰਦੇ, ਉਹਨਾਂ ਨੂੰ ਇਹ ਨਹੀਂ ਪੁੱਛਦੇ ਵੀ ਕਿ ਹਾਂ ਤੁਹਾਡੀ ਜਾਤ ਕੀ ਏ, ਤੁਹਾਨੂੰ ਫੇਰ ਲੰਗਰ ਦੇਣਾ ਹਨਾ। ਐਦਾਂ ਨਹੀਂ ਪੁੱਛਦੇ ਕਿ ਹਾਂ ਜਿਹਨੂੰ ਦੇਣਾ ਠੀਕ ਹੈ। ਇਹ ਸਿੱਖਾਂ ਦਾ ਕੰਮ ਹੀ ਇਹੀ ਹੈ ਕਿ ਹਾਂ ਕੋਈ ਜਾਤ ਪਾਤ ਨਹੀਂ ਪੁੱਛਦੇ ਅੱਜ ਤੱਕ ਕਿ ਹਾਂ ਵੀ ਜਿਹਨੂੰ ਦੇਣਾ ਹੈ ਹਨਾ। ਕਿ ਠੀਕ ਹੈ ਯਾਰ, ਵਧੀਆ, ਸਾਰੇ ਜਾਣੇ ਨਾਲ ਖੜੋ। ਲੋਡ ਉਤਰ ਗਿਆ ਵੀ, ਉਤਰ ਗਿਆ, ਉਤਰ ਗਿਆ। ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ। ਇਹ ਚੱਕਿਆ ਸਤਾਈ ਤਰੀਕ ਦਾ, ਸਤਾਈ ਤਰੀਕ ਤੇ ਛੇ ਛੇਵਾਂ ਸੱਤਵਾਂ ਦਿਨ ਹੈ ਅੱਜ ਲੋਡ ਚੱਕੇ ਨੂੰ ਹੈ। ਬਹੁਤ ਯਾਰ ਟਾਈਮ ਲਾਇਆ ਇਹਨਾਂ ਨੇ। ਤਿੰਨ ਦਿਨ ਤੇ ਰਸਤੇ 'ਚ ਹੀ ਰਿਹਾ ਮੈਂ, ਤੇ ਮੀਲ ਕੋਈ ਜ਼ਿਆਦਾ ਨਹੀਂ ਹੈ ਨਾ, ਤੇਈ ਕਿ ਸੌ ਮੀਲ ਹੀ, ਬਾਈ ਤੇਈ ਸੌ। ਤੇ ਇੰਨਾ ਟਾਈਮ ਲਾਇਆ ਯਾਰ ਇਹਨਾਂ ਨੇ ਕਿ ਤਿੰਨ ਦਿਨ ਪਹਿਲਾਂ ਰਸਤੇ 'ਚ ਰਿਹਾ, ਫੇਰ ਇਹਨਾਂ ਨੇ ਕੀ ਕੀਤਾ, ਅੱਜ ਸਵੇਰ ਦਾ ਆਇਆ, ਸਵੇਰ ਇਹ ਰਾਤੀ ਆ ਗਿਆ ਸੀ ਮੈਂ ਹਨਾ, ਡੇਢ ਕੇ ਵਜੇ, ਦੋ ਵਜੇ। ਤੇ ਦੋ ਵਜੇ ਆਣ ਕੇ ਤੇ ਸੌਂ ਗਿਆ, ਤਿੰਨ ਚਾਰ ਘੰਟੇ ਸੁੱਤਾ, ਸਾਢੇ ਸਾਢੇ ਛੇ ਵਜੇ ਉੱਠਿਆ, ਚੈੱਕ ਇਨ ਕਰਾਈ, ਚੈੱਕ ਇਨ ਕਰਾ ਕੇ ਤੇ ਸਾਢੇ ਛੇ ਵਜੇ ਉੱਠਿਆ, ਸੱਤ ਵਜੇ ਚੈੱਕ ਇਨ ਕਰਾਈ। ਚੈੱਕ ਇਨ ਕਰਾ ਕੇ ਕਹਿੰਦੇ ਲਾ ਦੇ। ਤੀਜਾ ਨੰਬਰ ਸੀ ਮੇਰਾ ਹਨਾ, ਤੀਜਾ ਨੰਬਰ ਮੇਰਾ ਸੀ। ਚੈੱਕ ਇਨ ਕਰਾਈ, ਤੀਜਾ ਨੰਬਰ ਮੇਰਾ ਸੀ। ਤੇ ਇਹਨਾਂ ਨੇ ਕੀ ਕੀਤਾ, ਮਤਲਬ ਦੋ ਅੱਗੇ ਸੀ ਮੇਰੇ ਤੇ ਤੀਜਾ ਨੰਬਰ ਮੇਰਾ ਸੀ। ਕਹਿੰਦੇ ਉੱਥੇ ਲਾ ਦੇ ਤੂੰ, ਕੋਈ ਨਹੀਂ, ਸਾਡਾ ਬੰਦਾ ਆਏਗਾ ਤੇ ਉਹ ਕਰ ਦੇਗਾ ਤੁਹਾਨੂੰ, ਹਨਾ, ਤੂੰ ਲਾ ਦੀ ਡੋਰ ਤੇ ਉਦੋਂ। ਮੈਂ ਕਿਹਾ ਠੀਕ ਹੈ ਜੀ। ਤੇ ਟਾਈਮ ਹੁਣ ਦਸ ਵੱਜ ਗਏ, ਦਸ ਵਜੇ ਲਾਇਆ ਲੋਡ। ਕਰ ਦੋ। ਤੇ ਦਸ ਵੱਜ ਗਏ ਹੁਣ ਤੇ ਇੰਨਾ ਟਾਈਮ ਲਾਇਆ, ਸੋਲਾਂ ਪੰਦਰਾਂ ਸੋਲਾਂ ਘੰਟੇ ਬਾਅਦ ਖਾਲੀ, ਸੋਲਾਂ ਘੰਟਿਆਂ ਬਾਅਦ ਖਾਲੀ ਹੋਇਆ ਟਰੱਕ। ਤੇ ਯਾਰ ਆਹ ਕੰਮ ਹੈ ਇਹਨਾਂ ਦੇ, ਹਨਾ। ਸਾਰੇ ਹੀ ਟਰੱਕ ਚੱਲ ਗਏ ਆਹ, ਤੇ ਹੁਣ ਰਹਿ ਗਏ ਕਿੰਨੇ ਟਰੱਕ? ਦੋ ਤੇ ਇੱਕ ਤਿੰਨ, ਤਿੰਨ ਟਰੱਕ ਰਹਿ ਗਏ ਇੱਥੇ। ਉਹ ਸਾਹਮਣੇ ਖੜੇ, ਇੱਕ ਬਾਹਰ ਖੜਿਆ, ਦੋ ਉਹ ਖੜੇ ਆ ਗੱਡੀ ਤੋਂ ਪਿੱਛੇ। ਤੇ ਹੁਣ ਨੰਬਰ ਮੇਰਾ ਆਇਆ ਤੇ ਹਜੇ ਤੱਕ ਚੈੱਕ ਇਨ ਕਰਾਈ ਮੈਂ ਤੀਜੇ ਨੰਬਰ ਤੇ। ਪਤਾ ਨਹੀਂ ਕਿੰਨੇ ਪੰਦਰਾਂ ਵੀਹ ਖਾਲੀ ਕਰਕੇ ਇਹਨਾਂ ਨੇ ਤੋਰਤੇ ਟਰੱਕ ਤੇ ਮੇਰਾ ਹੁਣ ਨੰਬਰ ਆਇਆ, ਇਹ ਹਾਲ ਹੈ। ਤੇ ਬ੍ਰੋਕਰ ਨੇ ਉਦੋਂ ਕਿਹਾ ਸੀ ਪਹੁੰਚੋ ਪਹੁੰਚੋ ਪਹੁੰਚੋ, ਠੀਕ ਹੈ। ਇਦਾਂ ਕਰਦੇ ਨੇ। ਚੱਲ ਕੋਈ ਨਹੀਂ, ਖਾਲੀ ਹੋ ਗਿਆ ਬਸ, ਠੀਕ ਹੈ। ਹੁਣ ਚੱਲਾਂ ਮੈਂ ਚੱਕਣ, ਸਵੇਰੇ ਲੋਡ ਹੋਣਾ, ਦੱਸਾਂਗਾ ਤੁਹਾਨੂੰ। Okay, bye bye. ਇੱਥੇ ਪਹੁੰਚ ਗਿਆ ਮੈਂ ਜਿੱਥੇ ਲੋਡ ਚੱਕਣਾ, ਮਿਸ਼ੀਗਨ ਹੀ ਹੈ। ਚਾਲੀ ਕੁ ਮੀਲਾਂ ਆ ਗਿਆ ਮੈਂ ਉੱਥੋਂ ਜਿੱਥੇ ਲੋਡ ਲਾਇਆ ਸੀ ਤੇ ਇੱਥੇ ਲੋਡ ਚੱਕਣਾ। ਤੇ ਸਵੇਰੇ ਇੱਕ ਵੱਜ ਗਿਆ ਰਾਤ ਦਾ ਹੁਣ। ਤੇ ਲੋਕਲ ਜਿਹਾ ਕੋਈ ਟਰੱਕ ਸਟਾਪ ਹੈ, ਇੱਥੋਂ ਚੱਕ ਇੱਥੇ ਆਇਆ। ਇੱਥੇ ਪਾਰਕਿੰਗ, ਉੱਥੇ ਪਾਰਕਿੰਗ ਨਹੀਂ ਹੈਗੀ ਜਿੱਥੋਂ ਲੋਡ ਚੱਕਣਾ ਸੀ, ਤੇ ਤਾਂ ਕਰਕੇ ਮੈਂ ਇੱਥੇ ਆ ਗਿਆ। ਉਹ ਟਰੱਕ ਲੱਗਾ ਇੱਥੇ, ਉਹ ਦੂਜੇ ਨੰਬਰ ਵਾਲਾ ਜਿਹੜਾ ਰੈੱਡ ਵਾਲੇ ਦੇ ਨਾਲ, ਉਹ ਉੱਥੋਂ ਵਾਸ਼ ਕਰਾਉਣਾ, ਉਹ ਵਾਸ਼ ਆਊਟ ਹੈ। ਨਹੀਂ, ਪੂਰਾ ਟਰੱਕ ਧਵਾਉਣਾ ਸਵੇਰੇ, ਟਰੱਕ ਵਾਸ਼ ਹੈ, ਇੱਥੋਂ ਧਵਾਉਣਾ ਸਵੇਰੇ। ਸਵੇਰੇ ਟਰੱਕ ਧਵਾਵਾਂਗੇ ਕਿਉਂਕਿ ਲੋਡ ਆਂਡਿਆਂ ਦਾ ਹੈ। ਇਹ ਮੰਗਦੇ ਟਰੱਕ ਵਾਸ਼ ਮੰਗਦੇ ਹੁੰਦੇ ਜਦੋਂ ਲੋਡ ਭਰਨਾ, ਰਸੀਦ ਮੰਗਦੇ ਕਿ ਟਰੱਕ ਧਵਾ ਕੇ ਲਿਆਂਦਾ ਤੁਸੀਂ, ਫੇਰ ਫੇਰ ਚੱਕਦੇ, ਲੋਡ ਚੱਕਣ ਦਿੰਦੇ ਨੇ। ਤੇ ਹੁਣ ਮੈਂ ਸੌਣ ਲੱਗਾ।